तो गुजराती हूँ, बिजनेस।
ਸਤਿ ਸ੍ਰੀ ਅਕਾਲ ਦੋਸਤੋ। ਤੇ ਆਏ ਜੱਪੋ ਵੀਰ, ਕਹਿੰਦੇ ਅੱਜ ਮੈਂ ਡਿੱਗ ਗਿਆ, ਸੱਟ ਲੱਗ ਗਈ। ਕਿੱਥੇ ਲੱਗੀ ਸੱਟ?
ਇੱਥੇ।
ਓਹੋ, ਬਚ ਗਿਆ।
ਬਚ ਗਿਆ। ਹੂੰ।
ਡਿੱਗ ਕਿੱਦਾਂ ਗਿਆ ਸੀ?
ਉਹ ਸੜਕ ਤੋਂ ਹੁਣ ਗੱਡੀਆਂ ਆਉਂਦੀਆਂ ਹੀ ਜਾ ਰਹੀਆਂ।
ਹਾਂ, ਤੇ ਤੂੰ ਦੇਖਿਆ ਨਹੀਂ?
ਹੂੰ।
ਹਾਂ, ਤੂੰ ਉਂਗਲ ਤੇ ਕਿੱਥੇ ਲੱਗੀ ਆ?
ਇੱਥੇ।
ਓਹੋ, ਚਲ ਥੋੜੀ ਆ। ਦਰਦ ਦੁਰਦ ਨਹੀਂ ਹੁੰਦੀ? ਗੋਲੀ ਹੈਗੀ ਦਰਦ ਦੀ? ਨਹੀਂ ਤਾਂ?
ਨਹੀਂ।
ਹਾਂ, ਆਂਟੀ ਨੇ ਪੈਸੇ ਦੇ ਦਿੱਤੇ?
ਹਾਂ।
ਕਿੰਨੇ ਦਿੱਤੇ?
ਵਾਹ ਵਾਹ।
ਅੱਛਾ, ਵਾਹਵਾ ਹੀ ਦੇ ਦਿੱਤੇ ਆ। ਚੱਲ ਠੀਕ ਆ। ਤੇ ਤੈਨੂੰ ਲੋਹੜੀ ਤੇ ਕਿਹਾ ਸੀ, ਆਇਆ ਨਹੀਂ ਤੂੰ?
ਲੱਗਾ ਨਹੀਂ ਟਾਈਮ।
ਕੀ ਕਰਦਾ ਰਿਹਾ ਹੈਂ? ਤਾਂ ਆ ਜਾਂਦਾ, ਮੈਂ ਤੈਨੂੰ ਉਡੀਕਿਆ ਸੀ।
ਪਿੰਡੇ ਤੇ ਗਿਆ ਹੁਣ।
ਮੈਂ ਤੈਨੂੰ ਕਿਹਾ ਸੀ ਆ ਜੀ, ਨਾਲੇ ਲੋਹੜੀ ਤੇ ਆਇਆ ਸੀ।
ਮੋੜੀ ਮੈਂ ਪੈਂਟ ਮੰਗਦਾ।
ਅੱਛਾ, ਕਿੰਨੇ ਕੁ ਹੋ ਗਏ ਫਿਰ ਪੈਸੇ?
ਹੂੰ। ਹੂੰ। ਹੂੰ।
ਹੋ ਗਏ ਗੁਜ਼ਾਰੇ ਜੋਗੇ? ਨਹੀਂ?
ਹਾਂ।
ਚੱਲ ਕੋਈ ਨਹੀਂ, ਦਸ ਵੀਹ ਲੈ ਲਿਆ ਕਰ, ਚਾਹ ਪਾਣੀ ਪੀ ਲੈਣਾ ਤੂੰ ਹਨਾ।
ਹੂੰ।
ਤੇ ਹੁਣ ਫਿਰ ਵੱਡਾ ਪੈਸਾ ਦੇ ਦਿੱਤਾ ਆਂਟੀ ਨੇ?
ਠੀਕ। ਆਹ।
ਚੱਲ ਮੈਂ ਵੀ ਤੈਨੂੰ ਦੇ ਦਿੰਦਾ।
ਉਹ ਆਲੂ ਕਾਹਦੇ ਨੂਨ ਵਾਲੇ?
ਨਹੀਂ ਨਹੀਂ, ਆਲੂ ਨਹੀਂ ਗੇ, ਉਹ ਨਿਊਟਰੀ ਆ, ਉਹ ਲੀਓ ਵਾਸਤੇ।
ਅੱਛਾ। ਰੋਟੀ ਖਾਣੀ ਸੀ ਚੱਲ।
ਰੋਟੀ ਖਾਣੀ ਆ? ਚੱਲ ਰੋਟੀ ਦੇ ਦਿੰਦੇ ਆ, ਚਾਹ ਵੀ ਤੇਰੇ ਵਾਸਤੇ ਰੱਖੀ ਆ।
ਅੱਛਾ, ਚਾਹ ਨਾ ਖਾ ਲਊ।
ਚਾਹ ਨਾ ਖਾ ਲਈ, ਚੱਲ ਕੋਈ ਨਹੀਂ। ਤੇ ਵੀਰ ਆਇਆ ਡ- ਸੜਕ ਤੇ, ਕਹਿੰਦਾ ਡਿੱਗ ਗਿਆ ਮੈਂ, ਪਤਾ ਨਹੀਂ ਪਾਣੀ ਸੀ ਖਰੇ।
ਚਿੱਕੜ ਜਿਹਾ ਕਰ ਜੇ।
ਚਿੱਕੜ ਜਿਹਾ ਸੀਗਾ, ਉੱਥੋਂ ਡਿੱਗ ਗਿਆ ਤੇ ਗੋਡੇ ਤੇ ਵੀ ਰਗੜ ਲੱਗ ਗਈ ਆ ਤੇ ਉਂਗਲ ਤੇ ਵੀ ਲੱਗੀ ਮਾੜੀ ਜਿਹੀ ਰਗੜ।
ਹੂੰ।
ਚੱਲ ਕੋਈ ਨਹੀਂ, ਚਾਹ ਦਿੰਨੇ ਆ। ਤੇ ਜੱਪੋ ਵੀਰ ਵਾਸਤੇ ਆ ਗੁੜ ਲਿਆ ਸੀ, ਇਹਦੇ ਕਰਮਾਂ 'ਚ ਹੀ ਪਹਿਲਾਂ ਗੁੜ, ਚਾਹ ਗੁੜ ਦੀ ਪੀਣੀ। ਤੇ ਚਾਹ ਬਣ ਗਈ ਆ, ਰਿੱਝਦੀ ਆ ਬਹੁਤ ਆ। ਚਲੋ ਚਾਹ ਹੁਣ ਪਿਲਾਉਂਦੇ ਆ, ਨਾਲ ਕਹਿੰਦਾ ਰੋਟੀ ਖਾਣੀ ਆ। ਕੀ?
ਘੱਟ ਘੱਟ ਪੈਂਦਾ ਹੁਣ ਚਾਰ।
ਕੀ?
ਆ ਲੱਤ ਤੇ।
ਸੜ ਘੱਟ ਪੈਂਦਾ ਹੁਣ?
ਥੋੜਾ।
ਲੈ ਲਾ ਗੋਲੀ ਹੈਗੀ ਦਰਦ ਦੀ।
ਨਹੀਂ।
ਹਾਂ, ਚੱਲ ਕੋਈ ਨਹੀਂ ਫਿਰ।
ਰੋਟੀ ਖਿਲਾ ਦੇਣਾ ਫਿਰ ਹਰ ਟਾਈਮ।
ਰੋਟੀ ਨਾ ਅੜ ਜੂ।
ਆ ਸਬਜ਼ੀ।
ਅੱਛਾ, ਅਸੀਂ ਤੇ ਸਾਗ ਬਣਾਇਆ।
ਉਹ ਬਹਿਰੇ ਨਹੀਂ ਪੁੱਛਦੇ, ਮਾੜੀ ਗੱਲ ਸੀ।
ਹੈਂ?
ਬਹਿਰੇ ਨਹੀਂ ਪੁੱਛਦੇ, ਆਪ ਪਲੇਟਾਂ ਭਰ ਲੈਂਦੇ ਚੌਲਾਂ ਦੀਆਂ ਛ।
ਅੱਛਾ ਅੱਛਾ ਅੱਛਾ, ਠੀਕ ਆ। ਤੇ ਬਹਿਰੇ ਕੀ ਕਹਿੰਦੇ ਤੈਨੂੰ?
ਪੁੱਛਦੇ ਨੀ। ਬਾਹਰ ਕੱਢ ਦਿੰਦੇ।
ਤੂੰ ਵਿਆਹ ਵਿਆਹ 'ਚ ਜਾਣਾ ਹੁੰਦਾ ਲੋਕਾਂ ਦੇ?
ਆਹ। ਹੂੰ।
ਅੱਛਾ ਅੱਛਾ, ਠੀਕ। ਚਾਹ ਵੀ ਬਣ ਗਈ ਆ, ਰਿੱਝ ਗਈ ਪੂਰੀ ਐਨ। ਇੱਧਰ ਰੋਟੀ ਵੀ ਰੱਖੀ ਹੋਈ ਆ ਵੀਰ ਵਾਸਤੇ। ਚਲੋ ਵੀਰ ਵਾਸਤੇ ਚਾਹ ਬਣ ਗਈ ਆ। ਲਓ ਜੀ, ਵੀਰ ਵਾਸਤੇ ਚਾਹ ਤੇ ਰੋਟੀ ਤਿਆਰ। ਦਿੰਨੇ ਆਪਾਂ ਵੀਰ ਜੱਪੋ ਨੂੰ। ਆ ਲੈ ਲੈ ਵੀਰੇ, ਲੈ।
ਕਤੂਰਾ ਕਤੂਰਾ ਕੌਣ ਕੀ?
ਨਹੀਂ ਨਹੀਂ, ਕਤੂਰਾ ਨਹੀਂ ਕੁਛ ਕਹਿੰਦਾ। ਆ ਲੀਓ ਦੇਖੋ, ਕਹਿੰਦੀ ਇਹਨੂੰ ਕੌਣ ਆਇਆ।
ਠੀਕ ਹੈ।
ਹਾਂ ਹਾਂ, ਨਹੀਂ ਕਹਿੰਦੀ ਕੁਛ ਵੀ।
ਜੱਪੋ ਸਿੰਘ। ਹੂੰ।
ਤੂੰ ਖਾ, ਕੋਈ ਨਹੀਂ, ਚਾਹ ਪੀ। ਤੇ ਇੱਧਰ ਦੇਖੋ ਨੀਤ ਮਾੜੀ, ਜੱਪੋ ਵਿਆ ਜੀ ਰੋਟੀ ਖਾਂਦਾ ਤੇ ਉੱਧਰ ਦੇਖੋ, ਇੱਧਰ ਲੀਓ।
ਇਹ ਆਪੋ ਰੋਟੀ ਮੰਗਦੀ ਆ, ਇਹਨੇ ਖਾ ਲਈ ਉਦਾਂ, ਇਹ ਉਦਾਂ ਹੀ ਦੇਖਦੀ ਰਹਿੰਦੀ ਆ। ਇੱਧਰ ਆ ਜਾ ਲਿਓ, ਆ ਜਾ ਇੱਧਰ ਪੁੱਤ, ਆ ਜਾ, ਆ ਜਾ, ਆ ਜਾ ਇੱਧਰ, ਖਾ ਲੈਂਦੇ ਰੋਟੀ, ਖਾ ਲੈਂਦੇ, ਆ ਜਾ। ਆਉਂਦੀ ਨਹੀਂ ਖੜੀ, ਆ ਜਾ, ਚੱਲ ਪਰੇ, ਕਹਿ ਇਹਨੂੰ ਚੱਲ ਪਰੇ ਚੱਲ। ਅੱਛਾ, ਖਾ ਲਾ, ਖਾ ਲਾ ਵੀਰ ਮੇਰਾ। ਲਾਈਆਂ ਸੀ ਆਪਾਂ ਲੂਣ ਵਾਲੀਆਂ ਰੋਟੀਆਂ ਦਾਲ ਪਾ ਕੇ, ਉਹ ਆ ਤੈਨੂੰ ਦਿੱਤੀਆਂ।
ਠੀਕ ਹੈ। ਹੂੰ।
ਹਾਂ, ਉਹ ਸਵੇਰੇ ਲਾਈਆਂ ਸੀ। ਹਾਂ, ਤੇ ਨਾਲ ਚਾਹ ਛਕ ਤੂੰ। ਤੇ ਲਿਓ ਇੱਧਰ ਘੁੰਮੀ ਜਾਂਦੀ ਆ ਨਾ।
ਢੇਲੀਆਂ ਭਿੰਦੇ ਕਹਿ ਗਏ, ਭਿੰਦੇ ਕੋ ਜਾਵੇਂ।
ਢੇਲੀਆਂ ਉਹ ਕੀ ਕਰਨੀਆਂ, ਉਹ ਤਾਂ ਚੱਲਦੀਆਂ ਵੀ ਨਹੀਂ ਹੁਣ। ਜੱਪੋ ਵੀਰ ਅਜੇ ਵੀ ਦੁੱਕੀਆਂ ਤਿੱਕੀਆਂ ਲੱਭਦਾ, ਧੇਲੀਆਂ ਕਹਿੰਦਾ।
ਉੱਥੇ ਲੱਭ।
ਹੁਣ ਤਾਂ ਚੱਲਦੀਆਂ ਹੀ ਨਹੀਂ, ਹੁਣ ਰੁਪਈਏ ਲੈ ਲਿਆ ਕਰ, ਰੁਪਈਏ ਦੋ ਰੁਪਈਏ ਇੱਦਾਂ ਲੈ ਲਿਆ ਕਰ।
ਹਾਂ। ਹੂੰ। ਹੂੰ।
ਆਹੋ, ਤੇ ਆਹ ਦੇਖ ਲੈ ਲਿਓ ਤੇਰੇ ਪੈਰਾਂ 'ਚ ਪੈ ਗਈ ਆ, ਉਹਦੇ ਬੈਠੀ ਹੋਈ ਹੈ ਨਾ। ਹੁਣ ਰੁਪਈਏ ਲਿਆ ਕਰ।
ਹੂੰ।
ਹੋਰ
ਹੋਰ ਨਹੀਂ।
ਰੋਟੀ ਅੱਛਾ ਵਧੀਆ ਲੱਗੀ?
ਹੂੰ।
ਅੱਛਾ ਠੀਕ ਆ, ਅੱਛਾ ਠੀਕ ਆ, ਚੱਲ ਠੀਕ ਆ, ਕੋਈ ਨਹੀਂ, ਫੇਰ ਆ ਜੀ ਕਿਸੇ ਦਿਨ ਜਿੱਦਾਂ ਟਾਈਮ ਲੱਗਾ, ਫੇਰ ਫੁਲਕਾ ਛਕ ਲਈ।
ਉਹ ਆ ਮੰਗਦਾ।
ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਹੈਂ, ਲੈ ਫੜ, ਉਦੋਂ ਤੂੰ ਆਇਆ ਨਹੀਂ ਨਾ ਲੋਹੜੀ ਲੈਣ, ਇਹ ਲੋਹੜੀ ਸਹੀ, ਠੀਕ ਆ, ਉਦੋਂ ਤੂੰ ਆਇਆ ਨਹੀਂ। ਆ ਠੀਕ ਆ, ਸਰਬੱਤ ਦਾ ਹੀ ਭਲਾ ਮੰਗਿਆ ਕਰ, ਠੀਕ ਆ, ਸਰਬੱਤ ਸੰਗਤ ਦਾ ਹੀ ਭਲਾ ਮੰਗਿਆ ਕਰ।
ਹਾਂਜੀ। ਹੂੰ।
ਹੋਰ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਤੈਨੂੰ।
ਤੇ ਇਹ ਕਾਹਤੋਂ ਕੁੱਟਦੇ ਰਹਿੰਦੇ?
ਕੀ ਕਹਿੰਦੇ?
ਇਹ ਕਾਹਤੋਂ ਕੁੱਟਦੇ ਹੁੰਦੇ ਨੇ?
ਕੌਣ?
ਇਹ ਪੁਲਿਸ ਵਾਲੇ ਚ।
ਅੱਛਾ, ਉਹ ਫਿਰ ਜਿਹੜੇ ਗਲਤ ਕੰਮ ਕਰਦੇ ਉਹਨਾਂ ਨੂੰ ਕੁੱਟਦੇ ਆ ਨਾ। ਲਿਓ ਹਟ ਜਾ। ਚੱਲ ਠੀਕ ਆ, ਓਕੇ। ਹੈਂ, ਠੀਕ ਆ, ਹੋਰ ਕੁਛ ਆ? ਠੀਕ ਆ, ਚੱਲ ਕੋਈ ਨਹੀਂ, ਫੇਰ ਆ ਜੀ।
ਠੀਕ ਹੈ।
ਚਲੋ ਇਸੇ ਨਾਲ ਵੀਰਿਓ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਫੋਲੋ ਕਰ ਦਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।